ਅੱਜ ਵਿਧਾਨ ਸਭਾ ਹਲਕਾ ਖੇਮਕਰਨ ਤੋਂ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਸਰਪੰਚ ਰਾਜਵੀਰ ਸਿੰਘ ਤਲਵੰਡੀ ਅਤੇ ਅੰਗਰੇਜ਼ ਸਿੰਘ ਸਰਪੰਚ ਘਰਿਆਲਾ ਦੀ ਪ੍ਰੇਰਨਾ ਸਦਕਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਸਸੀ ਵਿੰਗ ਦੇ ਮੀਤ ਪ੍ਰਧਾਨ ਮੇਹਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਅਕਾਲੀ ਦਲ ਅੰਮ੍ਰਿਤਸਰ ਨੂੰ ਅਲਵਿਦਾ ਆਖ ਕੇ ਸਾਬਕਾ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਦੀ ਯੋਗ ਅਗਵਾਈ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਦੱਸਣਾ ਚਾਹੁੰਦਾ ਹਾਂ ਕਿ ਅੱਜ ਸਰਦਾਰ ਸੁਖਪਾਲ ਸਿੰਘ ਭੁੱਲਰ ਦੇ ਗ੍ਰਹਿ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਮੀਤ ਪ੍ਰਧਾਨ ਮੇਹਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਏ। ਦੱਸਣਾ ਚਾਹੁੰਦਾ ਹਾਂ ਕਿ ਸਾਬਕਾ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਸ਼ਾਮਲ ਹੋਣ ਵਾਲਿਆਂ ਨੂੰ ਪਾਰਟੀ ਦਾ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ। ਸ਼ਾਮਲ ਹੋਣ ਵਾਲਿਆਂ ਵਿੱਚ ਮੇਹਰ ਸਿੰਘ ਤਲਵੰਡੀ, ਐਸਸੀ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਰਸ਼ਦੀਪ ਸਿੰਘ ਮਗਰਿੰਦਪੁਰਾ, ਅਜੀਤ ਸਿੰਘ ਘਰਿਆਲਾ, ਬਲਵਿੰਦਰ ਸਿੰਘ ਕੱਚਾ ਪੱਕਾ, ਗੁਰਜੰਟ ਸਿੰਘ ਠੱਠਾ, ਜਗਬੀਰ ਸਿੰਘ ਵਾ ਤਾਰਾ ਸਿੰਘ, ਆਕਾਸ਼ਦੀਪ ਸਿੰਘ ਕੱਚਾ ਪੱਕਾ, ਸੂਰਜਪਾਲ ਸਿੰਘ ਵਾ ਤਾਰਾ ਸਿੰਘ, ਕਰਨ ਸਿੰਘ ਵਾ ਤਾਰਾ ਸਿੰਘ, ਰਣਜੀਤ ਸਿੰਘ ਤਲਵੰਡੀ, ਗੋਪੀ ਸਿੰਘ ਠੱਠਾ, ਮਨਪ੍ਰੀਤ ਸਿੰਘ ਤਲਵੰਡੀ ਮੁਸ਼ਤੱਦਾ, ਰਾਜ ਸਿੰਘ ਭੰਡਾਲ, ਬੌਬੀ ਸਿੰਘ ਤਲਵੰਡੀ, ਭਗਵਾਨ ਸਿੰਘ ਭੰਡਾਲ, ਜੋਬਨ ਸਿੰਘ ਭੰਡਾਲ, ਲਵ ਸਿੰਘ ਭੰਡਾਲ ਅਤੇ ਆਪਣੇ ਸਾਥੀਆਂ ਸਮੇਤ ਮੇਹਰ ਸਿੰਘ ਤਲਵੰਡੀ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ। ਦੱਸਣਾ ਚਾਹੁੰਦਾ ਹਾਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਮੀਤ ਪ੍ਰਧਾਨ ਮੇਹਰ ਸਿੰਘ ਤਲਵੰਡੀ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਆਓ ਸੁਣਦੇ ਹਾਂ ਮੇਹਰ ਸਿੰਘ ਤਲਵੰਡੀ ਅਤੇ ਸਾਬਕਾ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਦੇ ਜ਼ੁਬਾਨੀ ਉਹ ਕੀ ਕਹਿ ਰਹੇ ਹਨ। ਤੁਸੀਂ ਵੇਖ ਰਹੇ ਹੋ zor TV। ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਅਲਵਿਦਾ ਆਖ ਕੇ ਕਾਂਗਰਸ ਪਾਰਟੀ ਦਾ ਹੱਥ ਨੂੰ ਥੰਮਿਆ ਹੈ, ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਮਹਿਸੂਸ ਇਸ ਤਰ੍ਹਾਂ ਕਰ ਰਿਹਾ, ਮੇਰਾ ਨਾਮ ਮੇਹਰ ਸਿੰਘ ਆ, ਪਿੰਡ ਤਲਵੰਡੀ ਸੋਭਾ ਸਿੰਘ ਆ। ਮੈਂ ਕਾਂਗਰਸ ਦੀਆਂ ਨੀਤੀਆਂ ਵੇਖ ਕੇ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਚੋਂ ਮੈਂ ਪਹਿਲੋਂ ਤੋਂ ਰਹਿੰਦਾ ਹਾਂ ਬਹੁਤ ਜ਼ਿਆਦਾ ਪੁਰਾਣਾ, ਤੇ ਮੈਂ ਜਿਹੜਾ ਉਹਨਾਂ ਚੋਂ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਤੇ ਗਾਂਹ ਆਪਦੀ ਸ਼ਰਤ ਨਾਲ ਤੇ ਮੈਂ ਆਪਦੇ ਦਾਨ ਪੂਰੀ ਆਪਦੀ ਮਿਹਨਤ ਨਾਲ ਕੰਮ ਕਰੂੰਗਾ ਸਰਕਾਰ ਦੇ ਲਈ।
ਅੱਜ ਕਾਂਗਰਸ ਪਾਰਟੀ ਨੂੰ ਖੇਮਕਰਨ ਹਲਕਾ ਦੇ ਵਿੱਚ ਬਹੁਤ ਭਾਰੀ ਬਲ ਮਿਲ ਰਿਹਾ ਹੈ, ਇਸ ਤੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਮੈਂ ਸਾਰਿਆਂ ਨੂੰ ਪਹਿਲਾਂ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਰਕਰ, ਸਾਡੇ ਲੀਡਰ ਸਾਹਿਬਾਨ, ਸਾਡੇ ਸਰਪੰਚ ਸਰਦਾਰ ਰਾਜਵੀਰ ਸਿੰਘ ਜੀ, ਸਰਦਾਰ ਅੰਗਰੇਜ਼ ਸਿੰਘ ਜੀ ਘਰਿਆਲਾ ਸਾਹਿਬ, ਸਾਰੇ ਜਿਨ੍ਹਾਂ ਦੀ ਪ੍ਰੇਰਨਾ ਸਦਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਾਡੇ ਸਰਦਾਰ ਮੇਹਰ ਸਿੰਘ ਜੀ ਤਲਵੰਡੀ ਸਾਡੇ ਪ੍ਰਧਾਨ ਸਾਹਿਬ ਆ, ਉਹ ਸਾਰੀ ਆਪਦੀ ਸਾਥੀਆਂ ਸਮੇਤ, ਸਾਰੀ ਇਕਾਈ ਸਮੇਤ, ਸਾਰੇ ਉਹਨਾਂ ਦੇ ਆਪਦੇ ਵਰਕਰ ਸਾਹਿਬਾਨ ਜਿਨ੍ਹਾਂ ਨੇ ਹਮੇਸ਼ਾ ਹੀ ਪਾਰਟੀ ਵਾਸਤੇ ਉਹਨਾਂ ਦੀ ਜਿਹਦੇ ਵਿੱਚ ਮਾਨ ਪਾਰਟੀ ਵਾਸਤੇ ਬੜਾ ਵਧੀਆ ਕੰਮ ਕਰਦੇ ਰਹੇ, ਬੜਾ ਉਤਸ਼ਾਹ ਦੇ ਨਾਲ ਪੂਰੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਰੇ ਪਰਿਵਾਰ ਆ, ਉਹਨਾਂ ਸਾਰਿਆਂ ਨੂੰ ਅੱਜ ਕਾਂਗਰਸ ਵਿੱਚ ਸ਼ਾਮਲ ਕਰ ਰਹੇ। ਇਹਨਾਂ ਵਾਸਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਵੀ ਜਿਹੜੀ ਉਮੀਦ ਆਸ ਦੇ ਨਾਲ ਅੱਜ ਇੱਕ ਪੈਰ ਇਹਨਾਂ ਨੇ ਅੱਗੇ ਫੜਿਆ, ਉਹ ਅਸੀਂ ਦੋ ਕਦਮ ਅੱਗੇ ਹੋ ਕੇ ਸਾਰੇ ਅਸੀਂ ਇਹਨਾਂ ਦਾ ਸਾਥ ਸਹਿਯੋਗ ਦਈਏ ਔਰ ਆਉਣ ਵਾਲੇ ਟਾਈਮ ਦੇ ਵਿੱਚ ਰਲ ਮਿਲ ਕੇ ਸਾਰੇ ਅਸੀਂ ਇਕੱਠੇ ਹੋ ਕੇ ਜਿਹੜਾ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦਾ ਕੰਮ ਕਰੀਏ।